ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਗੁੱਡ ਮਾਰਨਿੰਗ ਜੀ। ਤੇ ਬਹੁਤ ਦਿਨਾਂ ਬਾਅਦ ਤੁਸੀਂ ਸਾਡੇ ਅੱਜ ਸ਼ਕਲ ਦੇਖ ਰਹੇ ਹੋ ਜੀ। ਤੇ ਅੱਜ ਆਪਾਂ ਜਾ ਰਹੇ ਹਾਂ ਜੀ ਜਿੱਧਰ ਅਸੀਂ ਪਹਿਲਾਂ ਕਿਰਾਏ ਤੇ ਰਹਿੰਦੇ ਸੀ, ਉੱਥੇ ਕੰਜਕਾਂ ਬਿਠਾਉਣੀਆਂ, ਨਾਲੇ ਕੜੀ ਚੌਲਾਂ ਦਾ ਲੰਗਰ ਕੀਤਾ ਉੱਧਰ ਜੀ ਆਪਾਂ। ਤੇ ਇੱਧਰ ਆਪਾਂ ਨਹੀਂ ਕੀਤਾ, ਇੱਧਰ ਆਪਾਂ ਕਰਾਂਗੇ ਉਨੱਤੀ ਅਪ੍ਰੈਲ ਨੂੰ। ਮੇਰੀ ਬੇਟੀ ਦਾ ਬਰਥਡੇ ਹੈ ਜੀ ਉਨੱਤੀ ਅਪ੍ਰੈਲ ਦਾ, ਸਾਰੇ ਜਾਣੇ ਜ਼ਰੂਰ ਆਇਓ ਜੀ। ਤੇ ਅੱਜ ਆਪਾਂ ਚੱਲੇ ਹਾਂ ਜੀ ਬਠਿੰਡੇ, ਜਿੱਥੇ ਅਸੀਂ ਕਿਰਾਏ ਤੇ ਰਹਿੰਦੇ ਸੀ, ਉੱਥੇ ਕਰਦੇ ਆ ਜੀ ਮਾਤਾ ਰਾਣੀ ਦੀ ਸੇਵਾ ਜਿੰਨੇ ਕੁ ਆਪਣੇ ਤੋਂ ਹੋਈ। ਤੇ ਜੇਕਰ ਤੁਸੀਂ ਆਪਣੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ, ਸੋਹਣੇ ਸੋਹਣੇ ਕਮੈਂਟ ਕਰਿਓ ਜੀ। ਮੇਰੀ ਕੁੱਕੀ ਭੈਣ ਵੀ ਆ ਰਹੀ ਆ, ਪ੍ਰਵੀਨ ਬੁਟੀਕ ਵਾਲੀ ਵੀ ਆ ਰਹੀ ਆ, ਬੁਲਾਇਆ ਉਹਨਾਂ ਨੂੰ ਮੈਂ। ਤੇ ਦਿਖਾਵਾਂਗੇ ਤੁਹਾਨੂੰ ਜੀ ਸਾਰਾ ਲੰਗਰ, ਤੁਸੀਂ ਵੀ ਜ਼ਰੂਰ ਆਇਓ ਜੀ ਖਾਣ ਵਾਸਤੇ ਲੰਗਰ। ਕੜੀ ਚੌਲਾਂ ਦਾ ਲੰਗਰ ਕੀਤਾ ਉਧਰ ਆਪਾਂ। ਤੇ ਹੁਣ ਆਪਾਂ ਜਾ ਰਹੇ ਹਾਂ ਜੀ। ਆਪਾਂ ਨਹਾ ਲਏ ਸੀਗੇ, ਸਾਢੇ ਸੱਤ ਹੋ ਗਏ ਆ ਸਵੇਰ ਦੇ। ਆਪਾਂ ਨਹਾ ਧੋ ਕੇ ਹੋ ਗਏ ਜੀ ਰੈਡੀ। ਰੈਡੀ ਹੋਣ ਤੋਂ ਬਾਅਦ ਆਪਾਂ ਜਾ ਰਹੇ ਹਾਂ ਜੀ, ਠੀਕ ਹੈ। ਤੇ ਬਣੇ ਰਹੋ ਸਾਡੇ ਬਲੌਗ ਦੇ ਨਾਲ, ਦਿਖਾਵਾਂਗੇ ਤੁਹਾਨੂੰ ਅੱਜ ਦਾ ਅਸੀਂ ਮਾਤਾ ਰਾਣੀ ਦਾ ਲੰਗਰ ਕਿਵੇਂ ਕੀਤਾ। ਆਪਾਂ ਪਹੁੰਚ ਚੁੱਕੇ ਆ ਹਨਾ, ਜਿਵੇਂ ਤੁਹਾਨੂੰ ਦੱਸਿਆ ਸੀਗਾ ਵੀ ਅਸੀਂ ਲੰਗਰ ਕੀਤਾ ਗਾ, ਤੇ ਪਹੁੰਚ ਗਏ ਆਪਾਂ ਲੰਗਰ ਵਾਲੀ ਜਗ੍ਹਾ ਤੇ। ਤੇ Kiran bathinda
ਦਿਖਾ ਦਿੰਦੇ ਉਧਰ ਆ ਜੀ। ਆ ਜੀ,
ਤੇ ਤੁਹਾਨੂੰ ਦਿਖਾਉਂਦੇ ਆ ਜੀ, ਚਾਵਲ ਬਣੀ ਜਾਂਦੇ ਆ, ਦਿਖਾ ਉਧਰ ਜਾ ਕੇ ਜਾ।
ਆ ਇੱਧਰ ਅੰਦਰ ਆ।
ਦਿਖਾ ਦੇ ਫਿਰ ਕੀ ਹੁੰਦਾ ਹੈ ਰਾਈਸ। ਆਪਾਂ ਵੀ ਅੰਗਰੇਜ਼ੀ ਬੋਲਦੇ ਆ ਮਾੜੀ ਜੀ। ਉੱਧਰ ਹੀ ਦਿਖਾ ਦੇ ਸਾਰਾ।
ਉਧਰ ਗੱਡੀ ਜਾਂਦੇ ਮਾਸਟਰ ਹੋ ਰਹੀ। ਰਾਈਸ।
ਮਾਸਟਰ ਜੀ, ਆਪ ਕੁਝ ਬੋਲੋ, ਕੁਝ ਵੀ ਬੋਲੋ, ਕੁਝ ਵੀ।
ਕੜੀ ਚਾਵਲ ਬਣ ਰੱਖੇ।
ਕੜੀ ਕਿੱਧਰ ਹੈ ਕੜੀ?
ਕੜੀ ਤੋਂ
ਚਲੋ ਅੰਮੀ,
ਜਾ ਜਾ ਜਾ, ਦਿਖਾ ਦੇ।
ਆ ਤੁਹਾਨੂੰ ਕੜੀ ਦਿਖਾਣੇ ਆ ਜੀ। ਦਿਖਾਇਓ ਜੀ ਕੜੀ। ਆ ਦੇਖੋ ਜੀ, ਕੜੀ ਹੋ ਚੁੱਕੀ ਹੈ ਆਪਣੀ ਰੈਡੀ,
ਆ ਆਪਣੀ ਕੜੀ ਹੈ, ਕੜੀ ਪਕੌੜਾ ਹੈ ਇਹ।
ਦੇਖ ਸਕਦੇ ਹੋ ਤੁਸੀਂ। ਇਧਰ ਆਪਣੇ ਰਾਈਸ ਬਣੀ ਜਾਂਦੇ ਆ ਜੀ।
ਇਹ ਬਾਸਮਤੀ ਰਾਈਸ ਬਣੀ ਜਾਂਦੀ ਹੈ।
ਮਾ ਆਹ ਮਾਸਟਰ ਜੀ ਜਿਹਨਾਂ ਨੇ ਤਿਆਰ ਕੀਤਾ ਜੀ ਸਾਰਾ ਖਾਣਾ।
ਹਾਂਜੀ ਹਾਂਜੀ।
ਹਾਂਜੀ ਫਰੈਂਡ, ਇੱਥੇ ਚੁੰਨੀ ਦੇਤੀ ਕੰਜਕਾਂ ਨੂੰ ਹਨਾ। ਚੁੰਨੀ ਦੇਖੋ ਕਿੱਡੀ ਸੋਹਣੀ ਲੱਗਦੀ ਗੋਲੂ ਦੇਖ ਮੇਰੀ। ਤੇ ਸਾਰੀਆਂ ਕੁੜੀਆਂ ਬੈਠੀਆਂ ਨੇ ਤੇ ਬਹੁਤ ਵਧੀਆ ਲੱਗਦੀਆਂ ਨੇ ਬੈਠੀਆਂ। ਤੇ ਹਾਂਜੀ, ਗੋਲੂ ਬੈਠੀ ਆ ਚੁੰਨੀ ਲੈ ਕੇ। ਤੇ ਇੱਥੇ ਹੁਣ ਮੈਂ ਆ ਗਈ, ਠੀਕ ਆ। ਮੈਂ ਦਿੰਨੀ ਆ ਲੋਟ ਕਰਕੇ ਚੁੰਨੀ ਇਹਦੇ ਸਿਰ ਤੇ, ਚੁੰਨੀ ਇਹ ਤੋਂ ਸਮੀ ਨਹੀਂ ਜਾਂਦੀ ਸੀਗੀ। ਤੇ ਇੱਥੇ ਮੈਂ ਬੱਬੂ ਨੂੰ ਕਿਹਾ ਵੀ ਦਿਖਾ ਭਾਈ ਚੌਲ ਚੂਲਾ, ਦੇਖੋ ਚੌਲ ਦਿਖਾ ਤੇ ਬੱਬੂ ਨੇ। ਤੇ ਇੱਧਰ ਦੇਖੋ ਕੰਜਕਾਂ ਨੂੰ ਪਾਉਣ ਲੱਗ ਗਏ ਸੀਗੀਆਂ ਹਨਾ, ਲੇਡੀਜ਼ ਪਾਈ ਜਾਂਦੀਆਂ ਸੀ। ਉਧਰ ਸਾਡੇ ਅੰਕਲ ਜੀ ਸੀਗੇ। ਤੇ ਇਹ ਦੇਖੋ ਗੋਲੂ ਨੇ, ਦੇਖੋ ਗੋਲੂ ਸਾਡੀ ਹੁਣ ਲਾਊਗੀ ਭੋਗ। ਮੈਂ ਉਹਨਾਂ ਨੂੰ ਕਿਹਾ ਸੀ ਵੀ ਇਹਨੂੰ ਥੋੜਾ ਹੀ ਪਾਇਓ, ਵੀ ਗੋਲੂ ਸਾਡੀ ਬਾਹਲਾ ਖਾਧਾ ਨਹੀਂ ਜਾਂਦਾ ਬਾਹਲੇ ਚਾਵਲ ਇਹਦੇ ਤੋਂ।
ਤੇ ਇੱਥੇ ਗੋਲੂ ਸਾਡੀ ਝਾਕੀ ਜਾਂਦੀ ਸੀ, ਦੇਖ ਉਧਰ ਵੀ ਕੀ ਕੀ ਪਾਈ ਜਾਂਦੇ ਆ। ਇੱਥੇ ਆ ਗਈ ਸੀ ਗੋਲੂ ਵਾਸਤੇ ਕੜੀ। ਕੜੀ ਕੰਨੀ ਗੋਲੂ ਝਾਕੀ ਜਾਂਦੀ ਸੀ ਤੇ ਕੜੀ ਪੈ ਚੁੱਕੀ ਗੋਲੂ ਨੂੰ। ਦੇਖੋ ਜੀ, ਦੋ ਕੜਛੀਆਂ ਪਾਤੀਆਂ ਤੇ ਇੱਧਰ ਦੂਜੀਆਂ ਕੰਜਕਾਂ ਨੂੰ ਵੀ ਕੜੀ ਪੈ ਗਈ ਹਨਾ। ਤੇ ਇੱਥੇ ਗੋਲੂ ਦੇਖੀ ਜਾਂਦੀ ਆ ਵੀ ਹੁਣ ਹੱਥ ਨਾਲ ਖਾਵਾਂ ਕਿ ਚਮਚੇ ਨਾਲ, ਕਿਉਂਕਿ ਗੋਲੂ ਸਾਡੀ ਚਮਚੇ ਨਾਲ ਖਾਂਦੀ ਆ ਤੇ ਚਮਚ ਦਾ ਕੰਮ ਹੈ ਨਹੀਂ ਸੀਗਾ, ਕਿਉਂਕਿ ਇੱਥੇ ਮੈਂ ਖਾਣ ਲੱਗ ਗਈ ਸੀਗੀ। ਮੈਂ ਕਿਹਾ ਚੱਲ ਗੋਲੂ ਨੇ ਛੱਡਤਾ, ਫਿਰ ਉਦੋਂ ਬਾਅਦ ਮੈਂ ਥਾਲੀ ਉਹਦੀ ਚੱਕ ਲਈ। ਮੈਂ ਕਿਹਾ ਵੇਸਟ ਕਾਹਨੂੰ ਕਰਨਾ ਹਨਾ, ਮਾਤਾ ਦਾ ਲੰਗਰ ਆ। ਮੈਂ ਖਾਧਾ ਇੱਥੇ ਖਾਣਾ, ਬਹੁਤ ਲੰਗਰ ਟੇਸਟੀ ਸੀਗਾ, ਕੜੀ ਬਹੁਤ ਘੈਂਟ ਸੀਗੀ। ਕੜੀ ਤੁਸੀਂ ਦੇਖ ਸਕਦੇ ਹੋ ਹਨਾ, ਕੜੀ ਇੱਕ ਨੰਬਰ ਸੀ। ਮੈਂ ਵੀ ਆਖਿਆ ਫਿਰ ਚੱਕ ਦੇ ਫੱਟੇ Kirna. ਫਿਰ ਮੈਂ ਇੱਥੇ ਟੈਂਟ 'ਚ ਬਹਿ ਗਈ। ਟੈਂਟ ਦੇ ਵਿੱਚ ਮੈਂ ਕਿਹਾ ਚੱਲ ਚੰਗੀ ਤਰ੍ਹਾਂ ਖਾ ਹੀ ਲੈਂਦੇ ਹਾਂ ਹੁਣ ਢਿੱਡ ਭਰ ਕੇ ਹਨਾ। ਜਦੋਂ ਆਪਾਂ ਬਹਿ ਹੀ ਗਏ ਤੇ ਉਦੋਂ ਬਾਅਦ 'ਚ ਮੈਂ ਖਾਣ ਲੱਗ ਗਈ ਹਨਾ। ਫਿਰ ਮੈਂ ਬੈਠੀ ਰਹੀ, ਫਿਰ ਮੈਂ ਖਾ ਖਾਧਾ ਬਹਿ ਕੇ, ਸਾਰੇ ਜਾਣੇ ਖਾਈ ਜਾਂਦੇ ਸੀ। ਬਹੁਤ ਵਧੀਆ ਲੱਗ ਰਿਹਾ ਸੀ ਮਾਤਾ ਦਾ ਲੰਗਰ, ਸਾਰੇ ਜਾਣੇ ਖਾ ਰਹੇ ਸੀਗੇ ਤੇ ਬਸ ਵਧੀਆ ਸੀਗਾ ਹਨਾ ਗੱਲਬਾਤ। ਮਾਤਾ ਦਾ ਲੰਗਰ ਵਿਚਾਰੀ ਦਾ ਸਾਰੇ ਜਾਣੇ ਖਾਈ ਜਾਂਦੇ ਆ। ਮੈਂ ਵੀ ਆ ਦੇਖੋ ਬੈਠੀ ਆ, ਮੈਨੂੰ ਬਹੁਤ ਵਧੀਆ ਲੱਗੀ ਜਾਂਦਾ ਸੀਗਾ। ਮੈਂ ਕਿਹਾ ਚੱਲ ਖਾਂਦੇ ਆ। ਇੱਥੇ ਮੈਂ ਖੜੀ ਹੋ ਗਈ ਸੀਗੀ, ਖੜੀ ਹੋ ਕੇ ਫਿਰ ਮੈਂ ਕਿਹਾ ਚੱਲ ਬਹਿੰਦੇ ਆ ਹਨਾ। ਫਿਰ ਮੈਂ ਬੈਠੀ ਰਹੀ ਤੇ ਮਾਤਾ ਦੀਆਂ ਭੇਟਾਂ ਚੱਲ ਚੱਲ ਰਹੀਆਂ ਸੀਗੀਆਂ ਤੇ ਇੰਜੋਏ ਹੋ ਰਿਹਾ ਸੀ ਵਧੀਆ ਮਾਤਾ ਦਾ। ਤੇ ਇੱਧਰ ਲੰਗਰ ਦੇਖੋ ਜੀ ਤੁਸੀਂ, ਬੈਠੀ ਆ ਮੈਂ ਤੇ ਢਿੱਡ ਨਹੀਂ ਭਰ ਰਿਹਾ ਸੀ। ਮੈਂ ਦੂਰੀ ਵਾਰੀ ਫਿਰ ਫੇਰ ਬੈਠੀ ਸੀਗੀ, ਦੂਰੀ ਵਾਰ ਮੈਂ ਫੇਰ ਬਹਿ ਗਈ ਸੀਗੀ। ਮੈਂ ਕਿਹਾ ਚੱਲ ਬਹਿੰਦੇ ਆ ਨਾ, ਖਾਂਦੇ ਆ, ਕਿਉਂਕਿ ਲੰਗਰ ਖੁੱਲ੍ਹਾ ਡੁੱਲਾ ਬਣਾਇਆ ਸੀ ਸਾਡੇ ਅੰਕਲ ਜੀ ਨੇ। ਤੇ ਹਾਂਜੀ, ਇੱਥੇ ਮੇਰੀ ਸਹੇਲੀ ਨੱਚ ਰਹੀ ਸੀ, ਗਾਣਾ ਚੱਲ ਰਿਹਾ ਸੀ ਭੋਜਪੁਰੀ, ਤੇ ਭੋਜਪੁਰੀ ਉਹਨੇ ਗਾਣਾ ਲਵਾ ਲਿਆ ਸੀ। ਪਹਿਲਾਂ ਭੇਟਾਂ ਚੱਲ ਰਹੀਆਂ ਸੀ ਮਾਤਾ ਦੀਆਂ, ਫਿਰ ਇਹ ਕਹਿੰਦੀ ਮੈਂ ਤਾਂ ਗਾਣੇ 'ਤੇ ਨੱਚਣਾ ਗਾ ਹਨਾ। ਤੇ ਚਲੋ ਮੈਂ ਕਿਹਾ ਚੱਲ ਭਾਈ ਨੱਚ ਲਾ ਜੇ ਤੇਰਾ ਮਨ ਕਰਦਾ। ਇੱਥੇ ਖੂਬ ਨੱਚੀ ਤੇ ਨੱਚੀ ਗਈ। ਇਹਨੂੰ ਨੱਚਣ ਦਾ ਬਹੁਤ ਸ਼ੌਂਕ ਹੈਗਾ, ਬਹੁਤ ਜ਼ਿਆਦਾ, ਕਿਉਂਕਿ ਭੋਜਪੁਰੀ ਸੀ। ਮੈਨੂੰ ਤਾਂ ਐਂ ਨਹੀਂ ਪਤਾ ਵੀ ਉਹ ਮਾਤਾ ਦੀ ਭੇਟ ਸੀਗੀ ਕਿ ਮੈਨੂੰ ਲੱਗਦਾ ਭੋਜਪੁਰੀ ਗਾਣਾ ਸੀਗਾ, ਪਰ ਮੈਨੂੰ ਤਾਂ ਐਂ ਲੱਗਿਆ ਵੀ ਜਿਵੇਂ ਭੋਜਪੁਰੀ 'ਚ ਉਹ ਸੀ। ਫਿਰ ਇੱਥੇ ਕਹਿੰਦੀ ਚੱਲ ਮੈਂ ਥੱਕ ਗਈ। ਹਾਂਜੀ, ਫਿਰ ਤੁਰ ਪਈ ਇੱਧਰ ਨੂੰ। ਫਿਰ ਇੱਧਰ ਬੱਬੂ ਨੇ ਮੈਨੂੰ ਕਹਿੰਦਾ ਚੱਲ ਗਏ, ਮੰਮੀ ਨੇ ਲਿਫਾਫਾ ਚੱਕਿਆ ਸਾਡਾ ਕੱਪੜਿਆਂ ਵਾਲਾ। ਅੰਕਲ ਵਿਚਾਰੇ ਇੱਧਰ ਨੂੰ ਘੁੰਮ ਗਏ ਤੇ ਉੱਧਰ ਸਾਡੇ ਲੰਗਰ ਚੱਲੀ ਜਾਂਦਾ ਸੀਗਾ। ਤੇ ਫਿਰ ਉਹ ਲਿਫਾਫਾ ਲੈ ਕੇ ਬੱਬੂ ਮੂਹਰੇ ਸੀਗਾ ਤੇ ਮੈਂ ਪਿੱਛੇ ਸੀਗੀ ਇਹਦੇ। ਮੈਂ ਕਿਹਾ ਚੱਲ ਚੱਲਦੇ ਹਾਂ ਫਿਰ ਹੁਣ ਕੀ ਹੈ ਨਾ। ਤੇ ਫਿਰ ਕਿਉਂਕਿ ਮੈਂ ਕੁੱਕੀ ਨੂੰ ਬੁਲਾਇਆ ਸੀ, ਕੁੱਕੀ ਆਈ ਨਹੀਂ ਹੈਗੀ। ਫਿਰ ਮੈਂ ਕੁੱਕੀ ਨੂੰ ਫੋਨ ਕੀਤਾ ਤੇ ਮੈਂ ਕੁੱਕੀ ਚੱਲ ਮੈਂ ਤੇਰੇ ਵਾਸਤੇ ਘਰੇ ਲੰਗਰ ਲੈ ਕੇ ਆਉਂਦੀ ਹਾਂ। ਤੇ ਉਹ ਕਹਿੰਦੀ ਚੱਲ ਠੀਕ ਆ ਤੂੰ ਆ ਜਾ ਹਨਾ। ਫਿਰ ਇਹ ਮੈਨੂੰ ਕਹਿੰਦੀ ਵੀ ਮੇਰੇ ਨਾਲ ਤੂੰ ਮੇਰੇ ਨਾਲ ਵੀਡੀਓ ਬਣਾ ਲੈ ਕਹਿੰਦੀ। ਮੈਂ ਕਿਹਾ ਤੂੰ ਹੀ ਨੱਚ ਲੈ। ਫਿਰ ਇਹ ਫੇਰ ਨੱਚਣ ਲੱਗ ਗਈ, ਕਿਉਂਕਿ ਉਹਨੂੰ ਨੱਚਣ ਦਾ ਬਹੁਤ ਜ਼ਿਆਦਾ ਸ਼ੌਂਕ ਆ। ਬਹੁਤ ਨੱਚਦੀ ਆ ਇਹ, ਬਹੁਤ ਜ਼ਿਆਦਾ ਨੱਚਦੀ ਆ। ਤੇ ਦੇਖੋ ਦੇਖੋ ਕਿਵੇਂ ਨੱਚ ਰਹੀ ਹੈ, ਦੇਖੋ।
ਆ ਦੇਖੋ, ਪਤਾ ਨਹੀਂ ਕੀ ਇਸ਼ਾਰੇ ਜੇ ਕਰ ਕਰ ਨੱਚਦੀ ਹੈਗੀ। ਤੇ ਜਿਹਨੂੰ ਜਿਹਨੂੰ ਇਹਦਾ ਡਾਂਸ ਸੋਹਣਾ ਲੱਗਿਆ ਭਾਈ, ਤੇ ਦਿਲ ਭੇਜ ਦਿਓ ਲਾਲ, ਠੀਕ ਹੈ। ਤੇ ਪੈਸੇ ਦੇ ਕਾਲਾ ਸੂਟ ਪਾਇਆ, ਇੱਥੇ ਹਟ ਗਈ। ਇੱਥੇ ਦੇਖੋ ਚੌਲ ਆ ਗਏ, ਚੌਲ ਦੇਖੋ ਜੀ, ਚਾਵਲ ਦੇਖੋ, ਚਾਵਲ। ਇੱਥੇ ਮੈਂ ਇਹਨੂੰ ਕਿਹਾ ਸੀ, ਮੈਂ ਕਿਹਾ ਤੂੰ ਤੇ- ਤੇ- ਤਿੰਨ ਵਾਰੀ ਖਾ ਗਿਆ, ਮੈਂ ਕਿਹਾ ਤੂੰ। ਇਹ ਕਹਿੰਦਾ ਹਾਂ ਆਂਟੀ। ਤੇ ਇੱਥੇ ਆ ਵੀ ਦੇਖ, ਮੈਨੂੰ ਕਹਿੰਦੀ ਮੇਰੇ ਨਾਲ ਵੀਡੀਓ ਬਣਾ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਤੇਰੇ ਨਾਲ ਵੀਡੀਓ ਬਣਾ ਲੈਂਦੇ ਹਾਂ, ਹਨਾ। ਮੈਂ ਘੁੰਮ ਘੁਮਾ ਕੇ ਇੱਧਰ ਸਾਡਾ ਲਿਫਾਫਾ ਪਿਆ ਸੀ, ਲਿਫਾਫਾ ਸਾਡਾ ਤਿਆਰ ਸੀ। ਕੜੀ ਚਾਵਲ ਚੱਕ ਲਏ ਬੱਬੂ ਨੇ, ਚੱਕ ਗਿਆ ਦੇਖੋ ਦਿਖਾਈ ਜਾਂਦਾ, ਕਹਿੰਦਾ ਵੀ ਮੈਂ ਆਹ ਦੇਖੋ। ਗੋਲੂ ਕਹਿੰਦੀ ਮੈਂ ਲੈ ਕੇ ਚੱਲੀ ਆ। ਤੇ ਉਧਰੋਂ ਸਾਧੂ ਬਾਬਾ ਸੀ ਸਾਡੇ। ਤੇ ਅੰਕਲ ਦੇ ਘਰੋਂ ਅਸੀਂ ਆ ਗਏ ਸੀਗੇ ਤੇ ਮੈਂ ਕੁੱਕੀ ਨੂੰ ਕਿਵੇਂ ਪਿੱਛੇ ਛੱਡ ਸਕਦੀ ਆ ਮੇਰੀ ਜਾਨ ਨੂੰ। ਇਹਨੂੰ ਮੈਂ ਫੋਨ ਕੀਤਾ, ਇਹ ਕਹਿੰਦੀ ਮੈਂ
ਅੰਕਲ ਨੇ ਕਿਹਾ ਇਹ ਵੀ ਦੱਸ ਵੀ ਲੰਗਰ ਤੂੰ ਵੀ ਲਵਾਇਆ ਸੀ ਸਾਂਝਾ ਲਵਾਇਆ ਸੀ।
ਹਾਂ ਸਾਂਝਾ ਸਾਂਝਾ ਸੀਗਾ ਜੀ, ਕੋਈ ਗੱਲ ਨਹੀਂ, ਆਪਾਂ ਨਹੀਂ ਕਹਿਣਾ ਸੀਗਾ ਵੀ ਮੈਂ ਕਹਿਣਾ ਕੁੱਕੀ ਨੇ ਕਹਾ ਤਾਂ ਮੇਰੇ ਤੋਂ।
ਆਹ ਵੇਖੋ ਜੀ ਇੱਧਰ, ਜੈ ਮਾਤਾ ਦੀ। ਸਾਂਝਾ ਲਾਇਆ ਸੀ ਦੋਨਾਂ ਨੇ ਇਹਨਾਂ ਨੇ। ਪ੍ਰਵੀਨ ਵੀ ਅੱਜ ਲੰਗਰ ਲੈਣ ਦੇ ਵਾਸਤੇ, ਕਹਿੰਦੀ ਮੈਂ Kirna
ਆਹ ਦੇਖੋ ਫਰੈਂਡ, ਮੈਂ ਤਾਂ ਲਿਫਾਫੇ ਭਰ ਲਈ। ਮੈਂ ਕਿਹਾ ਕੁੱਕੀ ਪਿੱਛੇ ਕਿਵੇਂ ਰਹਿ ਜੇ ਸਾਡੇ ਤੋਂ।
ਮੈਂ ਅੱਜ ਬਿਮਾਰ ਹੈਗੀ।
ਤੇ ਇਹ ਸੀਗੀ ਬਿਮਾਰ, ਤੇ ਮੈਂ ਪ੍ਰਵੀਨ ਨੂੰ ਤੇ ਕੁੱਕੀ ਨੂੰ ਕੀਤਾ ਸੀ ਫੋਨ, ਇਹ ਬਈ ਆਈਆਂ ਨਹੀਂ। ਆਹ ਦੇਖ ਲਓ ਰਸੋਈ ਆ ਇਹ ਕੁੱਕੀ ਦੀ।
ਫੜ ਲਓ, ਫੜ ਲਓ, ਫੜ ਲਓ, ਫੜ ਲਓ।
ਤੇ ਆਹ ਦੇਖੋ ਗੱਟਾ ਭਰਿਆ ਚੌਲਾਂ ਗੱਟਾ।
ਸਾਰੇ ਮੰਮੀ ਹੁਣ ਦੇਖੋ ਜੀ ਲੰਗਰ ਦੀ ਇਹ ਤਾਂ
ਆਹ ਦੇਖੋ
ਲੰਗਰ ਦੀ ਆ।
ਸਾਰੀ ਲੰਗਰ ਦੀ ਆ, ਤੇਰੇ ਵਾਸਤੇ ਲਿਆਈ ਆ।
ਆਹ ਦੇਖੋ ਜੀ ਪਤੀਲਾ ਦੇਖੋ, ਬਲੌਗ ਇਹਨੇ ਗੱਟਾ ਵੇਖੋ ਚੌਲਾਂ ਦਾ ਉੱਧਰ।
ਆਹ ਦੇਖੋ ਇਹ ਹੈ ਕੁੱਕੀ ਦੀ ਕੜੀ।
ਆਹ ਰੱਖੋ, ਮੈਂ ਮੰਮੀ ਹੁਣ ਦੇ ਦੂੰਗੀ ਦੇ ਦੇਣੇ।
ਹਾਂ ਹਾਂ ਮੰਮੀ ਵਰਗਾ ਹੁੰਦੀ ਜਿਹਨੂੰ ਮਰਜ਼ੀ ਦੇ ਦੀ। ਆਹ ਦੇਖ,
ਇਹ ਇਹ ਉਹਦੀ ਪ੍ਰਵੀਨਾ ਦੀ
ਤੇ ਆਹ ਵੇਖੋ ਜੀ
ਇਹ ਪ੍ਰਵੀਨ ਨੂੰ ਰੱਖ ਦੇ ਫਿਰ ਆਈ।
ਚਾਵਲ ਲੈ ਰਹੇ ਹਾਂ ਅਸੀਂ।
ਆੜੀ ਬਾਬਾ ਦੇ ਦੋ।
ਉਹ ਜੈ ਮਾਤਾ ਦੀ।
ਜੈ ਮਾਤਾ ਦੀ।
ਤੇ ਮਾਤਾ ਵਿਚਾਰੀ ਮਨਜ਼ੂਰ ਕਰੇ, ਜਿੰਨਾ ਕੁ ਹੋਇਆ ਕਰਤਾ ਹਨਾ।
ਭੈਣ ਦੇ ਦੇ।
ਤੇ ਉੱਥੇ ਮੈਂ ਬਲੌਗ ਦੇ ਵਿੱਚ ਜਾਣ ਕੇ ਨਹੀਂ ਆਈ ਜੀ, ਉਹ ਅਸੀਂ ਉੱਥੇ ਪਹਿਲਾਂ ਰਹਿ ਕੇ ਆਏ ਸੀ ਕਿਰਾਏ ਤੇ, ਗਰਮੀ ਬਹੁਤ ਜ਼ਿਆਦਾ ਸੀ ਉੱਥੇ, ਜਿੰਨਾ ਵੀ ਕਰਤਾ ਧਰਤਾ ਸੀਗੇ ਉਹ ਮੁੰਡਿਆਂ ਨੂੰ ਕਹਿ ਰੱਖਿਆ ਸੀ।
ਮੈਨੂੰ ਤਾਂ ਪਤਾ ਨਹੀਂ ਕੜੀ ਦੇ ਵਿੱਚ ਪਕੌੜੇ ਬਹੁਤ ਵੱਡੇ ਵੱਡੇ ਆ ਬਈ, ਪੂਰੀ ਟੇਸਟ ਕੜੀ।
ਹਾਂ ਪੂਰੀ ਉਹਨਾਂ ਨੇ ਬਣਾਈ ਹੈ ਜਿਹੜੇ ਗਣਪਤੀ ਚ ਮਾਸਟਰ ਨਹੀਂ ਹੈਗੇ।
ਇਹ ਲੰਗਰ ਹੈਗਾ ਜੀ, ਬੁਲਾ ਕੇ ਮੈਂ ਉਹਨਾਂ ਨੂੰ ਵੀ ਦੇ ਦਿੰਨੀ ਆ, ਰਿਸ਼ਤੇਦਾਰਾਂ ਨੂੰ ਵੀ ਲੈ ਜਾਓ ਭਾਈ ਲੰਗਰ ਮਾਤਾ ਦਾ।
ਤੇ ਮੈਂ ਕਿਹਾ ਚੱਲ ਜਿਹੜੀ ਜਿਹਦੇ ਮੂੰਹ ਚ ਪਊਗਾ ਬਹੁਤ ਵਧੀਆ ਗੱਲ ਆ ਹਨਾ। ਤੇ ਲੈ ਮਾਤਾ ਰਾਣੀ ਮਨਜ਼ੂਰ ਕਰੇ ਵਿਚਾਰੀ।
ਲੰਗਰ ਖਾ ਲਓ ਲੰਗਰ।
ਤੇ ਲੰਗਰ ਬਈ ਮੈਂ ਮੇਰੇ ਕੱਪੜੇ ਵੀ ਗੰਦੇ ਹੋ ਗਏ ਸਾਰੇ, ਮੈਂ ਕੀ ਕਹਿੰਦੇ ਗਰਮ ਬਹੁਤ ਸੀਗਾ।
ਲੰਗਰ ਬਈ ਲੰਗਰ। ਉਹਨੂੰ ਕੋ ਫੋਨ ਕਰਦੀ ਵੀ ਲੈ ਕੇ ਜਾਓ ਕੜੀ।
ਬਾ ਆਂਦੀ ਉਹ ਤਾਂ ਆਈ ਜਾਂਦੀ ਆ।
ਉਹ ਨਹੀਂ ਉੱਧਰ ਹੋਰ ਆਪਣੇ ਬੰਦੇ ਆ।
ਹਮ, ਤੇ ਬਸ ਸਾਡਾ ਥੋੜਾ ਜਿਹਾ ਲਿਫਾਫੇ ਚ ਇੱਕ ਪਾਸੇ ਪਏ ਰਹਿੰਦੀ ਚੌਲ।
ਆ ਲੈ, ਆ ਲਓ ਜੀ ਤੇਰਾ ਗੱਟਾ ਕੜੀ ਚੋਲ।
ਹਾਂ
ਤੇ ਆਹ ਲਿਆਂਦਾ ਜੀ ਮੈਂ ਗੱਟਾ ਭਰ ਕੇ, ਹਜੇ ਹੋਰ ਹੈਗੇ, ਜੇ ਕਿਸੇ ਨੇ ਹੋਰ ਵੀ ਲੈ ਕੇ ਜਾਣੇ ਤੁਸੀਂ ਲਾਲ ਦਿਲ ਭੇਜ ਦਿਓ, ਠੀਕ ਆ।
ਆ ਜਾ ਵੀ ਜਿਹਨੇ ਲੈਣੇ ਤਾਂ ਕਰਨਾ ਕੋਲੇ ਆ ਜਾਓ, ਕੜੀ ਚੌਲ ਲੈ ਜਾਓ।
ਕਿਹੜੀ ਹੈ?
ਕੁੜੀ ਨੇ ਡਰੈਸ ਬਦਲਤੀ।
ਆਪ ਹੈਗਾ
ਇਹ ਸਾਡੀ ਕੁੱਕੀ ਦਾ ਘਰ ਤੇ ਇਹ ਆ ਕੁੱਕੀ ਦਾ ਮੰਦਿਰ। ਕੁੱਕੀ ਬਹੁਤ ਪਾਠ ਪੂਜਾ ਕਰਦੀ ਆ।
ਬਾਬਾ ਆ ਲੈ,
ਤੇ
ਆ ਲੈ, ਇੱਥੇ ਤਾਂ ਬਹੁਤ ਆਉਨੂੰ।
ਹੁਣ ਤਾਂ ਲਿਫਾਫੇ ਨਹੀਂ ਲੋਟ ਆਉਂਦੇ।
ਇੱਥੇ ਅਸੀਂ ਪ੍ਰਵੀਨ ਦੀ ਕੜੀ ਪਾਉਣੇ ਆਂਗੇ।
ਹਾਥੀ ਦੇ ਵੇੜ ਤੇ।
ਆਈ ਪਾ ਦੇਣੀ ਸੀ ਤੇ ਪ੍ਰਸ਼ਾਦ ਹੀ ਆਈ ਆਈ ਪਾ ਦੇ।
ਹਾਂ ਛੱਡ ਦੋ, ਆਈ ਇਹਦੇ ਵਿੱਚ ਪਾ ਦੋ। ਹਾਂ ਤੇ ਨਹੀਂ ਨਹੀਂ ਚੌਲ ਕੱਢ ਕੇ ਦਿਓ ਨਾ, ਉਹ ਆਹ ਲਿਫਾਫੇ ਚ ਪਾ ਦੇ, ਮੈਂ ਤਾਂ ਕਹਿੰਦੀ ਹਾਂ।
ਚੱਲ ਚੌਲ ਉਹ ਵੀ ਲੈਣੇ ਆ। ਅੱਛਾ ਚੌਲ ਚੌਲ ਆ ਲਓ ਜੀ, ਪ੍ਰਵੀਨ ਦੇ ਚੌਲ ਪਾਉਣ ਲੱਗੇ ਆ।
ਹਾਂ
ਲਓ ਜੀ, ਖਾਓ। ਆ ਪੈ
ਉਹ ਮੈਂ ਕਹਿੰਦਾ ਲੋੜ ਇਹ ਆਹ ਲਿਫਾਫਾ ਦੇ ਦੇ।
ਹੋਰ ਆਹੀ ਦੇ ਦੇ, ਆਹੀ ਦੇ ਦੇ, ਇਹ 'ਚ ਪਾ ਦੇ, ਇਹ 'ਚ ਪਾ ਦੇ।
ਇੱਕ ਆਪਣਾ, ਇੱਕ ਆਪਣਾ ਰੱਖ ਲਈ ਨਾ, ਇੱਕ ਆਪਣਾ ਹੈਗਾ ਉਹਦੇ ਵਿੱਚ।
ਇਹ Kirna ਦਾ
ਹੋਰ ਪਾ ਦੇ ਥੋੜੇ ਜਿਹੇ ਕ- ਕ- ਬਹੁਤ- ਚੌਲ ਦੇਖ ਪਹਿਲਾਂ ਕਿੰਨੇ ਕਾ
ਉਹ ਵਾਧੂ ਹੋਏ ਆ।
ਚੌਲ ਤਾਂ ਵਾਧੂ ਪਏ ਆ, ਪਾ ਦੇ, ਭਰ ਦੇ ਉਹਨੂੰ, ਖਾ ਲੈ।
ਭਰ ਦੋ। ਚੱਲ ਕੋਈ ਨਾ, ਜੋਤੀ ਵੀ ਖਾ ਲੂਗੀ ਬੁਟੀਕ ਵਾਲੀ।
ਪਕੌੜੇ ਵਾਲੇ ਘੈਂਟ ਆ ਕੜੀ ਚ, ਹੁਣ ਮੈਂ ਖਾਉ।
ਤੂੰ ਕੜੀ ਵੀ ਖਾ ਕੇ ਦੇ, ਕੜੀ ਸਿਰਾ ਹੀ ਆ।
ਬੜੀ ਬੜੀ।
ਹੋਰ
ਗੱਟਾ ਹੀ ਭਰ ਲਈ। ਮੈਂ ਤਾਂ ਉਧਰ ਹਮਲਾ ਕਰੇ, ਮੈਂ ਕਿਹਾ ਆਹ ਮੇਰੇ ਲਈ ਲੈ ਭਰ ਕੇ ਨਹੀਂ ਗੱਟੇ ਚ ਪਏ।
ਤੇ ਮੇਰੇ ਮੇਰੇ ਉਹ ਉਹ ਦੋਨਾਂ ਕੜੀਆਂ ਉਹ ਲੈ ਲੈ, ਉਹਨਾਂ ਚ ਦੋਨਾਂ ਚ ਕੜੀਆਂ।
ਚੌਲ ਨਹੀਂ ਗਏ। ਆ ਜਾਓ ਬਈ।
ਹਾਂ, ਇਹ ਮੈਂ ਲਿਆਈ ਆ ਘਰ ਵਾਸਤੇ ਤੇ ਇਹਦੇ ਵਿੱਚੋਂ ਅਹ, ਇਹ ਚ ਵੀ ਕੜੀ ਆ, ਉਹਦੇ ਚ ਵੀ ਕੜੀ ਆ।
ਦੇਖੀ ਦਿੱਤਾ।
ਜੇ ਕੜੀ ਘਟਦੀ ਹੋਈ ਤਾਂ ਆਪਾਂ ਹੋਰ ਖਾ ਪੀ ਸਕਦੇ ਆ।
ਕੜੀ ਬਹੁਤ
ਸਾਡਾ ਗਿਫਟ ਹੀ ਸੁੱਤਾ ਪਿਆ ਵਿਚਾਰਾ, ਰਾਤ ਦੇ ਕੰਮ ਤੇ ਸੀ।
ਹੈ।
ਉਹ ਸਾਡਾ ਬਾਜਾ ਪਿਆ ਜਿਹਤੇ ਅਸੀਂ ਰਿਹਾਇਸ਼ਲ ਕਰਦੇ ਹੁੰਦੇ ਆ ਜੀ।
ਆਖੋ ਦੁੱਧ ਪੀ ਲਾ।
ਤੇ
ਤੇ ਸੋ ਗਾਇਸ, ਅੱਜ ਮੈਂ ਹੈਗੀ ਆ ਬਿਮਾਰ ਤੇ ਅੱਜ ਮੈਨੂੰ ਟਾਈਫਾਇਡ ਹੋਇਆ ਪਿਆ ਗਾ, ਸੈੱਲ ਵੀ ਘਟੇ ਪਏ ਥੋੜੇ।
ਹੋਰ ਤੇ ਗਣਪਤੀ ਕੋਲੇ ਕੀਤਾ ਸੀਗਾ ਅਸੀਂ ਪਹਿਲਾਂ, ਉਧਰ ਕਿਰਾਏ ਤੇ ਰਹਿੰਦੇ, ਤੁਹਾਨੂੰ ਦੱਸਿਆ ਹੀ ਸੀ ਮੈਂ। ਤੇ ਕੀ ਕਹਿੰਦੇ ਤੋਂ ਆਇਆ ਨਹੀਂ ਗਿਆ।
ਅੱਜ Kirna ਦੇ ਸੂਟ ਨੇ ਵੀ ਕੜੀ ਚੌਲ ਖਾਦੇ ਹੋਏ ਆ, ਪਤਾ ਤੁਹਾਨੂੰ?
ਹੋਰ ਮੇਰਾ ਤਾਂ ਆਪ ਕੱਪੜੇ ਹੋ ਗਏ। ਚਲੋ ਕੋਈ ਗੱਲ ਨਹੀਂ, ਮਾਤਾ ਦੇ ਲੰਗਰ ਆ, ਕੋਈ ਗੱਲ ਹੀ ਨਹੀਂ। ਬਣੇ ਰਹੋ ਬਲੌਗ ਦੇ ਨਾਲ, ਦਿਖਾਵਾਂਗੇ ਤੁਹਾਨੂੰ ਪ੍ਰਵੀਨ ਆਈ ਤੋਂ। ਇਹਨੂੰ ਊਂ ਫੋਨ ਕਰਕੇ ਪ੍ਰਵੀਨ ਨੂੰ, ਇਹਦਾ ਵੱਡੀ ਉਂਗਲ ਤੇ ਨਹੀਂ ਮੂਦਦੀ ਹੈ।
ਹੋਰ ਮੈਂ ਲੰਗਰ ਖਾਣ ਆਈ ਆ।
ਤੇ ਹੁਣ ਇਹਨੂੰ ਮੈਂ ਫੋਨ ਕੀਤਾ, ਮੈਂ ਕਿਹਾ ਹੁਣੇ ਫੋਨ ਕੀਤਾ ਤੇ ਕੁੜੀ ਪੰਜ ਮਿੰਟਾਂ 'ਚ ਹੀ ਆ ਗਈ।
ਲੰਗਰ ਔਰ ਖਾਣਾ ਇਹਦੇ ਨਾਲ
ਲੈ ਫਿਰ ਪੰਜ ਮਿੰਟਾਂ ਚ ਆਉਣਾ ਨੀ।
ਚੌਲ ਹੋਰ ਪਾ ਦੇ ਪ੍ਰਵੀਨ, ਬਹੁਤ ਆ।
ਉਹ ਵੇ ਏਡਾ ਚੋਲ, ਏਡੀ ਕੜੀ।
ਬੜੀ ਕੀ ਕਰਦੇ, ਬਸ ਥੋੜੇ ਜਿਹੇ ਬਹੁਤ ਹੈ।
ਜੋਤੀ ਦੇ ਲਈ
ਜੋਤੀ ਨੂੰ ਦੇ ਦੀ, ਜੋਤੀ ਵੀ ਖਾ ਲੂਗੀ।
ਆ ਲੋ।
ਹੁਣ
ਤੇ ਲੰਗਰ ਹੈ
ਬਹਿ ਜਾ।
ਆਂਟੀ, ਮੇਰੀ ਸ਼ਰਟ
ਸ਼ਰਟ ਹਰੀ ਫਿਰ ਧੋਬੀ ਫੜਾ ਕੇ ਜਾਊ ਫੇਰ ਹੀ ਆ।
ਫੜਾ ਕੇ ਨਹੀਂ ਗਿਆ।
ਨਾ। ਇੱਧਰ ਸ਼ਰਟ ਦਾ ਰੌਲਾ ਪੈ ਚੁੱਕਿਆ ਸੀ
ਹਾਂਜੀ, ਤੇ ਸ਼ਰਟ ਦਾ ਪੈ ਗਿਆ ਰੌਲਾ। ਬਹਿ ਤਾਂ ਜਾ ਹੁਣ।
ਅੱਜ ਕਿਵੇਂ ਉੱਚਾ ਜਿਹਾ ਪਾਇਆ?
ਉੱਚਾ ਕੀ ਪਾਇਆ?
ਟਾ।
ਟੈ ਟੈ ਟੈ, ਆ ਕੀ ਆ?
देखो जी, वाओ, ये हमारी बेटी का बर्थडे है, उसके लिए फ्राक लेके आई है।
ਓਏ ਓਏ, ਗੁੱਲੂ ਆਹੀ ਪਾਈ ਬਰਥਡੇ ਤੇ।
ਆ ਬੜੀ ਸੋਹਣੀ ਆਂਟੀ।
ਕਿਉਂਕਿ ਮੈਂ ਬਰਥਡੇ ਤੇ ਸਾਡੀ ਬੇਟੀ ਜਿਹੜੀ ਵਹੁਟੀ ਆ, ਉਹਦੇ ਬੱਚਾ ਬੱਚੀ ਹੋਣ ਵਾਲਾ, ਸ਼ਾਇਦ ਮੈਂ ਉਦੋਂ ਨਾ ਹੋਵਾਂ, ਇਸ ਕਰਕੇ ਮੈਂ ਆਪਦੀ ਕੁੜੀ ਨੂੰ ਯਾ ਬਰਥਡੇ ਦਾ ਗਿਫਟ ਮੇਰਾ ਪਹਿਲਾਂ ਆ ਗਿਆ।
ਗੁੱਲੂ ਨੂੰ ਦਿੱਤੀ ਹੈ ਜੀ ਗਿਫਟ ਇਹਨਾਂ ਨੇ। ਦੇਖੋ, ਉਨੱਤੀ ਅਪ੍ਰੈਲ ਦਾ ਮੇਰੀ ਬੇਟੀ ਦਾ ਬਰਥਡੇ ਆ। ਬਹੁਤ ਸੋਹਣੀ ਆ।
ਬਾਈ ਚਾਂਸ ਮੈਂ ਨਹੀਂ ਹੋ ਸਕਦੀ ਤਾਂ ਕਰਕੇ ਵੀ ਨਾ, ਜੇ ਹੋਈ ਤਾਂ ਵੱਖਰੀ ਗੱਲ ਆ।
ਖੜਾ ਹੋ ਗੁੱਲੂ।
ਤੇ ਕਿੰਨੀ ਪਿਆਰੀ ਫਰੋਕ ਆ!
ਬਹੁਤ ਸੋਹਣੀ ਆ, ਬਹੁਤ ਘੈਂਟ ਲੱਗੂਗੀ।
ਸਾਰੇ ਜਣੇ ਕਮੈਂਟ ਕਰਕੇ ਦੱਸਿਓ, ਪੀਲੇ ਦਿਲ ਭੇਜਿਓ ਅਹ ਗੁੰਨੂ ਵਾਸਤੇ ਵੀ ਅਹ ਫਰਾਕ ਸੋਹਣੀ ਹੈ, ਬਰਥਡੇ ਤੇ ਇਹੀ ਫਰਾਕ ਪਾਉਣੀ ਹੈ।
ਹਾਂ,
ਮੈਂ ਪੁੱਛਿਆ ਸੀ ਤੈਨੂੰ ਕਿਹੜਾ ਕਲਰ ਚਾਹੀਦਾ, ਕਹਿੰਦੀ ਮੈਨੂੰ ਆਂਟੀ ਪੀਲਾ, ਤੁਹਾਨੂੰ ਪਤਾ ਹੀ ਨਹੀਂ।
ਪਤਾ ਹੀ ਨਹੀਂ, ਪਤਾ ਹੀ ਨਹੀਂ ਭੈਣੇ ਕਦੋਂ ਕਹਿ ਕੂਗੀ, ਸਾਨੂੰ ਤਾਂ ਪਤਾ ਨਹੀਂ।
ਤੇ ਕਹਿੰਦੀ ਆਂਟੀ ਮੈਨੂੰ ਪੀਲਾ, ਤੇ ਫਿਰ ਮੈਂ ਪੀਲੇ ਦੀ ਫਰਾਕ ਲੈ ਕੇ ਰੱਖੀ ਆ। ਤੇ ਸਾਰੇ ਜਣੇ ਕਮੈਂਟ ਕਰਕੇ ਦੱਸਿਓ ਕਿਵੇਂ ਆ ਫਰਾਕ, ਠੀਕ ਹੈ ਜੀ?
ਗੁੱਲੂ ਨੂੰ ਭੇਜ ਦੋ ਸਾਡੀ ਨੂੰ ਪੀਲੇ ਦਿਲ ਜੀ, ਜਿਹਨੂੰ ਸੋਹਣੀ ਸੋਹਣੀ ਲੱਗੀ ਫਰਾਕ ਕੁੱਕੀ ਕੁੱਕੀ ਨੇ ਦਿੱਤੀ ਆ ਭਈ ਇਹ।
ਹਾਂ, ਔਰ ਮੈਂ ਬਰਥਡੇ ਤੇ ਪਹਿਲਾਂ ਤਾਂ ਕਹਿੰਦੀ ਮੈਨੂੰ ਸ਼ਾਇਦ ਅੰਮ੍ਰਿਤਸਰ ਜਾਣਾ ਪਵੇ ਉਸ ਟਾਈਮ ਤੇ, ਕਿਉਂਕਿ ਸਾਡਾ ਡੇਟ ਹੈ ਬੱਚੇ ਬੱਚੀ ਜਦੋਂ।
ਹਾਏ ਹਾਏ, ਤੇ ਕਪਤਾਨ ਕਹਿੰਦਾ ਬਾਲੇ ਸੋਹਣੀ ਲੱਗਦੀ ਹੈ ਗੁੱਲੂ। ਗੁੱਲੂ ਕਹਿੰਦਾ, ਕਪਤਾਨ ਕਹਿੰਦਾ, ਆ ਦੇ ਗੁੱਲੂ ਤੁਹਾਡੇ ਭੈਣ ਭਰਾ ਬਾਲੇ ਸੋਹਣੇ ਲੱਗਦੇ ਆ ਕਹਿੰਦਾ।
ਤੁਸੀਂ ਕਮੈਂਟ ਕਰਕੇ ਦੱਸਿਓ ਜੀ। ਬਹੁਤ ਕਿਊਟ ਫਰਾਕ ਹੈ ਨਾ?
ਹੂੰ।
ਹਾਂਜੀ, ਅੱਜ ਦਾ ਬਲੌਗ ਸਾਡਾ ਸੀਗਾ ਇੱਥੋਂ ਤੱਕ ਹੀ। ਜੇ ਤੁਹਾਨੂੰ ਬਲੌਗ ਵਧੀਆ ਲੱਗਿਆ ਤੇ ਸਾਡੇ ਲਾਈਕ, ਕਮੈਂਟ, ਸ਼ੇਅਰ ਕਰ ਦਿਓ ਜੀ ਵੀਡੀਓ ਬਲੌਗ ਨੂੰ। ਸਾਡੇ ਕੀ ਕਹਿੰਦੇ ਹੁੰਦੇ ਆ, ਅਰੀ ਅਰੀ ਜਿਹੜੀ ਬਣਾਈ ਆ ਫਿਰ ਫਿਲਮ ਜੀ ਬਣਾਈ ਆ ਫਰੈਂਡ ਅਸੀਂ ਆ ਫਿਲਮ ਹੀ ਆ ਇਹ, ਹੋਰ ਕੀ ਆ, ਬਲੌਗ ਬਣਾਇਆ।
ਕਿਹੜੀ ਕਰ
ਤੇ ਸਾਡਾ ਕਪਤਾਨ ਜੀ ਕਰਦਾ ਜੈਲ ਸੀ ਤੇ ਕੁੱਕੀ ਭੈਣ ਨੇ ਗੁੱਲੂ ਨੂੰ ਦਿੱਤੀ ਆ ਫਰਾਕ ਵੱਡੇ ਦੀ, ਇਹ ਕਰਦਾ ਜੈਲ ਸੀ। ਇਹ ਛੱਤੀ ਵਾਰੀ ਜਾ ਕੇ ਉੱਥੋਂ ਕੁਰਸੀ ਤੋਂ ਫਰਾਕ ਚੱਕ ਕੇ ਲਿਆਇਆ ਜਾ ਕੇ।
ਹਾਂ, ਫਰਾਕ ਚੱਕ ਲਿਆ। ਜੇ ਚੱਕ ਲੈ ਫਰਾਕ ਪ੍ਰਧਾਨ।
ਤੇ ਹੁਣ ਅਸੀਂ ਹੁਣ ਅਸੀਂ ਰੱਖਤੀ ਆ ਤਾਂ ਉਹ। ਤੇ ਠੀਕ ਆ ਜੀ, ਨੈਕਸਟ ਬਲੌਗ ਚ ਮਿਲਾਂਗੇ ਤੁਹਾਨੂੰ। ਅਸੀਂ ਹੋ ਜਾਣਾ, ਅਸੀਂ ਹੋ ਗਏ ਜੀ ਰੈਡੀ।
ਦਸ ਨੂੰ ਦਸ ਨੂੰ ਦਸ ਨੂੰ ਮਿਲਾਂਗੇ।
ਅਸੀਂ ਹੋ ਗਏ ਜੀ ਰੈਡੀ। ਸਾਨੂੰ ਪੁੱਛੋ ਇਨਵਾਈਟ ਆ ਦਸ ਤਰੀਕ ਨੂੰ ਅਸੀਂ, ਠੀਕ ਆ, ਤੇ ਉੱਥੇ ਹੈਗੀ ਜੀ ਪਾਰਟੀ। ਤੁਹਾਨੂੰ ਸਾਰਿਆਂ ਨੂੰ ਅਸੀਂ ਉੱਥੇ ਮਿਲਾਂਗੇ ਅਗਲੇ ਬਲੌਗ 'ਚ।